ਵੀਰ ਜੀ, ਜੇ ਮੇਰਾ ਕਰਕੇ ਬਗਾਨੇ ਮੁੰਡੇ ਨੂੰ ਕੁਝ ਹੋ ਗਿਆ ਨਾ, ਮੈਂ ਆਪਣੇ ਆਪ ਨੂੰ ਮਾਫ ਨਹੀਂ ਕਰ ਸਕਦੀ। ਨਾਲੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਵੇਖ ਲਓ ਮਨਾ ਨਾ ਕਰਿਓ। ਮੇਰਾ ਹੁਣ ਜੀ ਕਰਨ ਡਿਆ ਵਾ ਇੱਕ ਵਾਰ ਘਰ ਜਾਵਾਂ, ਪਤਾ ਲੈ ਕੇ ਆਵਾਂ ਉਹਨਾਂ ਦਾ।
ਉਹ ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਤੈਨੂੰ ਘਰ ਵਾੜਨਗੇ ਉਹ? ਪਤਾ ਲੈਣ ਜਾਣਾ ਤੂੰ ਦੱਸ।
ਜੇ ਵੀਰ ਜੀ ਨਾ ਗਈ ਨਾ।
ਮੈਨੂੰ ਤਾਂ ਸਮਝ ਨਹੀਂ ਲੱਗਣ ਦਈ ਵੀ ਇਹਨੂੰ ਹੋ ਕੀ ਗਿਆ ਵਾ ਕੁੜੀ ਨੂੰ। ਕਦੀ ਇਹ ਕਹਿੰਦੀ ਉੱਥੇ ਉਹ ਚੰਗੇ ਨਹੀਂ ਆ, ਮੈਂ ਉਹਨਾਂ ਦੀ ਸ਼ਕਲ ਨਹੀਂ ਵੇਖਣੀ, ਤੇ ਹੁਣ ਉਹਨਾਂ ਦਾ ਬੜਾ ਹੇਜ ਆਉਂਦਿਆ ਵਾ।
ਮੰਮੀ, ਡਾਕਟਰ ਨੂੰ ਰਹਿਣ ਦੋ, ਮੈਨੂੰ ਮਰਨ ਦੋ, ਮੈਨੂੰ ਟੈਨਸ਼ਨ ਬੜੀ ਆ। ਲੋਕੀ ਮੈਨੂੰ ਬੜੀਆਂ ਗੱਲਾਂ ਕਰਦੇ ਆ ਮੋੜ ਤੇ, ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ।
ਨਹੀਂ ਤੂੰ ਉਹਨੂੰ ਫੋਨ ਕੀਤਾ ਵੀ ਦਲਜੀਤ ਠੀਕ ਨਹੀਂ ਆ, ਪਤਾ ਲੈ ਜਾ ਆਣ ਕੇ।
ਆਹੋ।
ਮੈਂ ਤੈਨੂੰ ਵਿਹੜੇ ਨਹੀਂ ਮਾਰਨਾ ਚਾਹੁੰਦੀ ਕਲੈਣੀ ਨੂੰ।
ਉਹਨੂੰ ਕਹੀਂ ਆਵੇ ਭਲਾ।
ਆਪਣਾ ਹੁਕਮ ਚਲਾਵਾਂ।
ਨਹੀਂ, ਮੈਂ ਕਾਹਦਾ ਹੁਕਮ ਚਲਾਉਣਾ ਵਾ? ਤੂੰ ਜੋ ਹੈਗੀ ਆ ਚਲਾਉਣ ਨੂੰ। ਜੇ ਤੂੰ ਐਡੀ ਸਿਆਣੀ ਹੁੰਦੀ ਨਾ ਤੇ ਆਪਣਾ ਘਰ ਬਣਾ ਕੇ ਬਹਿੰਦੀ ਤੇ ਮੈਨੂੰ ਵੀ ਇੱਥੇ ਆਉਣ ਦੀ ਲੋੜ ਨਾ ਪੈਂਦੀ।